ਮਜੀਠੀਆ ਚੀਕਾਂ ਮਾਰਦਾ ਦੇਖਿਆ, ਉਹਦੀਆਂ ਚੀਕਾਂ ਨਿਕਲ ਗਈਆਂ। ਫਿਰ ਉਹਨੇ ਬੜੇ ਡਰਾਮਾ ਕੀਤਾ ਵੀ ਜੀ ਇਹ ਧੱਕਾ ਕਰ ਰਹੇ ਨੇ ਜੀ, ਵੀਡੀਓ ਨਹੀਂ ਬਣਾਉਣ ਦਿੰਦੇ ਸਾਨੂੰ, ਕੰਧਾਂ ਟੱਪ ਕੇ ਆ ਗਏ ਸਾਡੇ। ਬੜੀਆਂ ਚੀਕਾਂ ਮਾਰੀਆਂ ਮਜੀਠੀਏ ਨੇ, ਜਿਹੜਾ ਵੱਡਾ ਮਾਝੇ ਦਾ ਜਰਨੈਲ ਕਹਾਉਂਦਾ। ਪਹਿਲੀ ਗੱਲ ਤਾਂ ਜਰਨੈਲ ਇਸ ਤਰ੍ਹਾਂ ਚੀਕਾਂ ਨਹੀਂ ਮਾਰਦੇ ਵੀ ਐ ਮੇਰਾ ਧੱਕਾ ਹੋ ਰਿਹਾ ਹੈ। ਮਜੀਠੀਏ ਨੂੰ ਗ੍ਰਿਫਤਾਰ ਕੀਤਾ ਸਾਧ ਸੰਗਤ ਜੀ ਭ੍ਰਿਸ਼ਟਾਚਾਰ ਦੇ ਉੱਤੇ। ਵੀ ਸਾਰੇ ਜੱਗ ਨੂੰ ਪਤਾ ਵੀ ਦਸ ਸਾਲ ਮਜੀਠੀਏ ਹੋਰੇ ਨੇ ਕੀ ਲੁੱਟ ਮਚਾਈ ਤੀ, ਨਸ਼ੇ ਦਾ ਚਿੱਟੇ ਦਾ ਕਾਰੋਬਾਰ ਕਿਵੇਂ ਸ਼ੁਰੂ ਇਹਨਾਂ ਦੇ ਰਾਜ 'ਚ ਵਧਿਆ ਫੁੱਲਿਆ ਤੀ। ਪਰ ਅੱਜ ਉਹ ਚੀਕਾਂ ਮਾਰਦਾ, ਪਰ ਮੈਂ ਉਹਨੂੰ ਯਾਦ ਦਿਵਾਉਣਾ ਚਾਹੁੰਨਾ ਤੇ ਅੱਜ ਤੁਸੀਂ ਕਹਿੰਦੇ ਤੇ ਵੀ ਸਾਡੇ ਇਹ ਧੱਕਾ ਕਰ ਰਹੀ ਹੈ ਪੁਲਿਸ ਜੀ, ਸਾਡੇ ਮੇਰੇ ਘਰ ਆਈ ਨਾਲ ਬਦਸਲੂਕੀ ਹੋਈ, ਮੇਰੀਆਂ ਕੰਧਾਂ ਟੱਪ ਗਈ, ਸਾਨੂੰ ਵੀਡੀਓ ਨਹੀਂ ਬਣਾਉਣ ਦੇ ਰਹੇ, ਮੇਰੇ ਬੰਦਿਆਂ ਨੂੰ ਨਹੀਂ ਅੰਦਰ ਆਉਣ ਦੇ ਰਹੇ, ਮੀਡੀਆ ਨੂੰ ਨਹੀਂ ਅੰਦਰ ਦੇ। ਉਹ ਜਦ ਤੁਸੀਂ ਤੇ ਤੁਹਾਡਾ ਰਾਜ ਸੀ, ਜਦੋਂ ਗੁਰੂ ਦੇ ਸਿੱਖ ਦੋ ਹਜ਼ਾਰ ਪੰਦਰਾਂ ਚ ਗੁਰੂ ਗ੍ਰੰਥ ਸਾਹਿਬ ਲਈ ਕਾਨੂੰਨ ਮੰਗਦੇ ਤੇ ਸਾਡੇ ਵਰਗੇ ਸਾਨੂੰ ਘੜੀਸ ਘੜੀਸ ਕੇ, ਸਾਧ ਸੰਗਤ ਜੀ, ਮੈਨੂੰ ਇਹਨਾਂ ਦੇ ਬਾਦਲਾਂ ਦੇ ਰਾਜ ਚ ਮੈਂ ਚਾਰ ਵਾਰ ਰਾਤ ਨੂੰ ਪੁਲਿਸ ਗ੍ਰਿਫਤਾਰ ਕਰਕੇ ਕੰਧਾਂ ਟੱਪ ਕੇ ਸਾਨੂੰ ਵੀਡੀਓ ਵੀ ਨਹੀਂ ਬਣਾਉਣ ਦਿੱਤੀ। ਤੂੰ ਤਾਂ ਯਾਰ ਅੱਜ ਅਫਸਰਾਂ ਨੂੰ ਤੇ ਰੋਅਬ ਮਾਰ ਰਿਹਾ ਮਜੀਠੀਆ, ਉਹਨਾਂ ਨੂੰ ਤੂੰ ਡਰਾ ਰਿਹਾ ਅਫਸਰਾਂ ਨੂੰ। ਜਦੋਂ ਤੁਸੀਂ ਧੱਕਾ ਕਰਦੇ ਹੋ ਆਪਦੇ ਵਾਰੀ ਕਿੱਥੇ ਤੇ ਅੱਜ ਹੁਣ ਤੁਹਾਡੇ ਹੋ ਰਹੀ, ਅੱਜ ਚੀਕਾਂ ਪੈ ਰਹੀਆਂ ਨੇ, ਸਵਾਦ ਆ ਰਿਹਾ ਹੈ। ਅਸੀਂ ਤਾਂ ਇਹ ਅਪੀਲ ਕਰਾਂਗੇ ਭਗਵੰਤ ਮਾਨ ਨਾਲ ਇਸ ਗੱਲ ਤੇ ਉਹਦੀ ਸਰਾਹਨਾ ਕਰਦੇ ਹਾਂ ਵੀ ਅੱਜ ਉਹਨੇ ਸਭ ਤੋਂ ਵੱਡੇ ਚੋਰ ਨੂੰ ਅਤੇ ਇਹਦੇ ਇਹ ਤੋਂ ਵੱਡੇ ਇਹਦੇ ਜੀਜੇ ਨੂੰ ਵੀ ਫੜਨਾ ਚਾਹੀਦਾ ਹੈ, ਜਿਹਨੇ ਪੰਜਾਬ ਲੁੱਟਿਆ ਦਸ ਸਾਲ, ਪੰਦਰਾਂ ਸਾਲ। ਸਾਧ ਸੰਗਤ ਜੀ, ਇਹਨੂੰ ਇਹਨਾਂ ਨੇ ਸਾਨੂੰ ਇੱਕ ਮਾਮੂਲੀ ਜਿਹੇ ਦੋਸ਼ 'ਚ ਸਾਨੂੰ ਦਸ ਚੱਕੀਆਂ 'ਚ ਦਸ ਦਿਨ ਜੁਲਾਈ ਦੇ ਮਹੀਨੇ 'ਚ ਬੰਦ ਕਰਕੇ ਰੱਖਿਆ ਇਹਨਾਂ ਦੀ ਮਜੀਠੀਏ ਹੋਰੀਂ ਦੀ ਪੁਲਿਸ ਨੇ ਜੇਲ੍ਹ ਦੇ ਵਿੱਚ। ਅਸੀਂ ਭਗਵੰਤ ਮਾਨ ਨੂੰ ਅਪੀਲ ਕਰਾਂਗੇ, ਜੇ ਜੇਲ੍ਹ 'ਚ ਨਹੀਂ ਤਾਂ ਇਹ ਆ ਕੇ ਫਿਰ ਮੁੱਛਾਂ ਖੜੀਆਂ ਕਰੂ, ਇਹਨੂੰ ਉਸ ਦਸ ਚੱਕੀਆਂ 'ਚ ਬੰਦ ਕਰੋ ਜਿਹੜਾ ਘੁਮਾਰਾ ਤਾ ਪਟਿਆਲੇ ਜੇਲ੍ਹ ਦਾ। ਦੇਖੀਂ ਫਿਰ ਜੇ ਮੁੱਛ ਖੜੀ ਕਰ ਗਿਆ ਜਾਂ ਮੁੜ ਕੇ ਇਹ ਥਾਪੀ ਮਾਰ ਗਿਆ, ਮੈਨੂੰ ਕਹਿ ਦੀਂ ਇਹ ਵੱਡੇ ਜਰਨੈਲਾਂ ਦੇ ਵੱਡੇ, ਇਹ ਜਿਹੇ ਵੱਡੇ ਜਰਨੈਲ, ਇਹ ਨਕਲੀ ਜਰਨੈਲ ਜੇ ਨਾ ਚੂਹਾ ਬਣ ਕੇ ਖੱਡ 'ਚ ਵੜ ਗਿਆ। ਇਹ ਜਿਹੇ ਨੂੰ ਇਹਨਾਂ ਨਾਲ ਇਹੀ ਹੋਣਾ ਚਾਹੀਦਾ। ਇਹਨਾਂ ਨੇ ਬੜਾ ਧੱਕਾ ਕੀਤਾ ਸਿੱਖਾਂ ਨਾਲ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਤੱਕ ਆਪਦੇ ਰਾਜ 'ਚ ਕੀਤਾ ਇਹਨਾਂ ਨੇ। ਸਰਸੇ ਵਾਲਿਆਂ ਦੇ ਪਿੱਛੇ ਕਦੇ ਆਸੂ ਤੁਲਸੀਏ ਪਿੱਛੇ ਸਿੱਖਾਂ ਨੂੰ ਕੁੱਟਿਆ, ਉਲਟਾ ਉਹਨਾਂ ਨੂੰ ਗ੍ਰਿਫਤਾਰ ਕਰਦੇ ਤੇ ਕੁੱਟ-ਕੁੱਟ ਕੇ। ਸਾਧ ਸੰਗਤ ਜੀ, ਬਹੁਤ ਧੰਨਵਾਦ ਕਰਦੇ ਇਸ ਮਸਲੇ ਤੇ ਅੱਜ ਮੁੱਖ ਮੰਤਰੀ ਦਾ, ਜਿਹਨੇ ਅੱਜ ਵੱਡੇ ਚੋਰ ਨੂੰ, ਡਕੈਤ ਨੂੰ ਫੜ ਕੇ ਅੰਦਰ ਦਿੱਤਾ ਹੈ।